ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਜੀ। ਅੱਜ ਦੀ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ 132 ਗਜ ਦੀ ਪ੍ਰਾਪਰਟੀ ਦੇ ਨਾਲ, ਬਹੁਤ ਸੋਹਣੀ ਵੀਡੀਓ ਲੈ ਕੇ ਆਏ ਆ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਜੇਕਰ ਤੁਸੀਂ ਆਪਣੀ ਪ੍ਰਾਪਰਟੀ ਸੇਲ ਕਰਨਾ ਚਾਹੁੰਦੇ ਹੋ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਹੋਵੇ, ਕੋਠੀ, ਮਕਾਨ, ਦੁਕਾਨ, ਪਲਾਟ, ਸ਼ੈੱਡ, ਪੈਲੀ, ਕੁਝ ਵੀ ਸੇਲ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਨੰਬਰ ਡਿਸਕ੍ਰਿਪਸ਼ਨ ਵਿੱਚ ਹੋਏਗਾ, ਪਲੱਸ ਸਕਰੀਨ ਤੇ ਚੱਲਦਾ ਹੋਏਗਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਉਹਨਾਂ ਨਵੇਂ ਸੱਜਣਾਂ ਨੂੰ ਰਿਕੁਐਸਟ ਹੈਗੀ ਆ ਕਿ ਜਿਹੜੇ ਮੇਰਾ ਚੈਨਲ ਤੇ ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਪਲੱਸ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਤੇ ਕਲਿੱਕ ਕਰ ਦਿਓ ਤਾਂ ਜੋ ਸਾਡੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕੋਠੀ ਦਾ ਪ੍ਰੋਪਰਲੀ ਵੇਰਵਾ ਦੇਣਾ ਤੁਹਾਨੂੰ। ਕੋਠੀ ਦਾ ਜਿਹੜਾ ਫਰੰਟ ਹੈਗਾ ਵਾ ਜੀ, ਫਰੰਟ ਹੈਗਾ ਵਾ ਇਹਦਾ 22 ਫੁੱਟ ਦਾ ਹੈਗਾ ਵਾ। ਫਰੰਟ ਐਲੀਵੇਸ਼ਨ ਦੇਖ ਸਕਦੇ ਹੋ ਕਿ ਇਹਨਾਂ ਨੇ ਕਿੱਡੀ ਸੋਹਣੀ ਐਲੀਵੇਸ਼ਨ ਬਣਾਈ ਹੋਈ ਆ, ਬਹੁਤ ਸੋਹਣੀ ਐਲੀਵੇਸ਼ਨ ਬਣੀ ਹੋਈ ਇਹਨਾਂ ਦੀ। ਤੇ ਦੂਸਰਾ ਹੈਗਾ ਵਾ ਜੀ ਐਂਟਰੀ ਤੇ ਜਿਹੜਾ ਡੋਰ ਜਿਹੜਾ ਬਣਾਇਆ, ਮੇਨ ਗੇਟ ਬਣਾਇਆ ਲੋਹੇ ਦਾ, ਬਹੁਤ ਸੋਹਣਾ ਗੇਟ ਬਣਾਇਆ ਹੋਇਆ ਵਾ, ਪਲੱਸ ਬਹੁਤ ਹੈਵੀ ਗੇਟ ਬਣਿਆ ਹੋਇਆ ਵਾ। ਤੇ ਇਹਨਾਂ ਦੀ ਜਿਹੜੀ ਪਾਰਕਿੰਗ ਹੈਗੀ ਆ, ਪਾਰਕਿੰਗ ਵੀ ਬਹੁਤ ਵੱਡੀ ਬਣੀ ਹੋਈ ਹੈ ਇਹਨਾਂ ਦੀ। ਗੱਡੀ ਪਾਰਕਿੰਗ ਵਾਸਤੇ ਬਹੁਤ ਵੱਡੀ ਜਗ੍ਹਾ ਬਣਾਈ ਹੋਈ। ਇੱਥੇ ਤੁਸੀਂ ਆਪਣੀ ਫੋਰਚੂਨਰ, ਇਨੋਵਾ ਵਗੈਰਾ ਆਰਾਮ ਦੇ ਨਾਲ ਪਾਰਕ ਕਰ ਸਕਦੇ ਹੋ, ਪਲੱਸ ਤੁਹਾਡੀਆਂ ਦੋ ਬਾਈਕ ਵੀ ਪਾਰਕ ਹੋ ਜਾਣਗੀਆਂ। ਤੇ ਇਹਨਾਂ ਦਾ ਜੀ ਆਹ ਹੈਗਾ ਵਾ ਜੀ ਪਹਿਲਾ ਕਾਮਨ ਟਾਇਲਟ ਬਾਥਰੂਮ ਹੈਗਾ ਵਾ। ਇਹ ਇਹਨਾਂ ਦਾ ਕਾਮਨ ਟਾਇਲਟ ਬਾਥਰੂਮ ਹੈਗਾ ਵਾ। ਇਹਨਾਂ ਦੇ ਨਾ ਟੋਟਲ ਹੈਗੇ ਆ ਜੀ 4 Bedroom ਹੈਗੇ ਆ, ਇੱਕ ਇਹਨਾਂ ਦਾ ਡਰਾਇੰਗ ਏਰੀਆ ਹੈਗਾ ਵਾ, ਦੋ ਇਹਨਾਂ ਦੀਆਂ ਕਿਚਨ ਬਣੀਆਂ ਹੋਈਆਂ ਵਾ। ਤੇ ਇਹ ਹੈਗਾ ਜੀ ਇਹਨਾਂ ਦਾ ਮੇਨ ਐਂਟਰੀ ਪੁਆਇੰਟ, ਇਹ ਇਹਨਾਂ ਦੀ ਮੇਨ ਐਂਟਰੀ ਆ। ਪੌੜੀਆਂ ਦੇ ਵਿੱਚ ਇਹਨਾਂ ਨੇ ਲੱਕੜ ਦਾ ਕੰਮ ਕਰਵਾਇਆ ਹੋਇਆ ਵਾ, ਜਿਹੜੀ ਕਿ ਬਹੁਤ ਸੋਹਣੀ ਕੋਠੀ ਨੂੰ ਲੁੱਕ ਦੇ ਰਿਹਾ ਵਾ। ਇਹਨਾਂ ਦਾ ਡਾਈਨਿੰਗ ਏਰੀਆ, ਇਹਨਾਂ ਦਾ ਡਾਈਨਿੰਗ ਏਰੀਆ ਓਪਨ ਕਿਚਨ ਹੈ। ਓਪਨ ਕਿਚਨ ਦੇ ਬਾਹਰ ਹੀ ਇਹਨਾਂ ਦਾ ਡਾਈਨਿੰਗ ਏਰੀਆ ਬਣਿਆ ਹੋਇਆ ਵਾ। ਆ ਇਹਨਾਂ ਦੀ ਹੈਗੀ ਆ ਓਪਨ ਕਿਚਨ ਹੈਗੀ ਆ। ਕਿਚਨ ਦਾ ਏਰੀਆ ਵੀ ਇਹਨਾਂ ਦਾ ਬਹੁਤ ਵਧੀਆ ਤੇ ਬਹੁਤ ਖੁੱਲ੍ਹਾ ਡੁੱਲਾ ਬਣਿਆ ਹੋਇਆ ਵਾ। ਕਿਚਨ ਦੇ ਵਿੱਚ ਇਹਨਾਂ ਦੇ ਬਾਕਸ ਵਗੈਰਾ ਰੱਖਣ ਨੂੰ ਫਿੱਟ ਸਾਰੇ ਕੀਤੇ ਹੋਏ ਨੇ। ਤੇ ਇਹਨਾਂ ਨੇ ਮਤਲਬ ਕਿ ਹਰ ਕਮਰੇ ਦੇ ਵਿੱਚ, ਹਰ ਰੂਮ ਦੇ ਵਿੱਚ ਇਹਨਾਂ ਨੇ ਡਾਊਨ ਸੀਲਿੰਗ ਕਰਵਾਈ ਹੋਈ ਆ। ਡਾਊਨ ਸੀਲਿੰਗ ਕਰਵਾਈ ਜਿਹਦਾ ਕਿ ਡਿਜ਼ਾਈਨ ਹਰੇਕ ਦਾ ਅਲੱਗ-ਅਲੱਗ। ਇਹ ਹੈਗਾ ਜੀ ਇਹਨਾਂ ਦਾ ਡਰਾਇੰਗ ਏਰੀਆ, ਇਹਨਾਂ ਦਾ ਡਰਾਇੰਗ ਰੂਮ ਹੈਗਾ ਵਾ ਜੀ। ਡਰਾਇੰਗ ਰੂਮ ਵੀ ਇਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸੈੱਟ ਕੀਤਾ ਹੋਇਆ ਵਾ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਡਰਾਇੰਗ ਏਰੀਆ ਵੀ ਬਣਾਇਆ ਹੋਇਆ ਵਾ। ਇਹਦੀ ਵੀ ਡਾਊਨ ਸੀਲਿੰਗ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਬਣੀ ਹੋਈ ਆ। ਤੇ ਪਲੱਸ ਇਹਨਾਂ ਨੇ ਹਰੇਕ ਰੂਮ ਦੇ ਵਿੱਚ ਏਸੀ ਦੀ ਫਿਟਿੰਗ ਕਰਵਾਈ ਹੋਈ ਆ, ਏਸੀ ਪਾਈਪ ਕਢਵਾਈ ਹੋਈ ਆ, ਅੰਡਰਗਰਾਉਂਡ ਹੀ ਏਸੀ ਪਾਈਪ ਕਰਵਾਈ ਹੋਈ ਇਹਨਾਂ ਨੇ।
ਹੁਣ ਦੋਸਤੋ, ਦਿਖਾਉਂਦੇ ਹਾਂ ਤੁਹਾਨੂੰ ਇਹਨਾਂ ਦਾ ਫਸਟ Bedroom. ਆਹ ਵਾ ਜੀ ਇਹਨਾਂ ਦਾ ਪਹਿਲਾ Bedroom. Bedroom ਇਹਨਾਂ ਨੇ ਖੁੱਲ੍ਹੇ ਡੁੱਲੇ ਬਣਵਾਏ ਹੋਏ ਆ, ਬਹੁਤ ਵਧੀਆ Bedroom ਬਣਵਾਏ ਹੋਏ ਆ। ਬੈੱਡ ਵਗੈਰਾ ਇਹ ਤੁਹਾਨੂੰ ਨਾਲ ਹੀ ਦੇਣਗੇ, ਸਿਰਫ ਇੱਥੋਂ ਸੋਫੇ ਨਾਲ ਲੈ ਕੇ ਜਾਣਗੇ। ਬੈੱਡ ਵਗੈਰਾ, ਅਲਮੀਰਾ ਵਗੈਰਾ ਇਹ ਤੁਹਾਨੂੰ ਨਾਲ ਹੀ ਦੇਣਗੇ। ਇਹ ਪਹਿਲੇ ਰੂਮ ਦੇ Bedroom ਹੈ। Bedroom ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਬਹੁਤ ਸੋਹਣਾ ਕੰਮ ਕਰਵਾਇਆ ਹੋਇਆ ਬੈੱਡ ਦਾ ਵੀ, ਤੇ ਲੱਕੜ ਵੀ ਬਹੁਤ ਸੋਹਣੀ ਲਗਵਾਈ ਹੋਈ ਆ। ਅਟੈਚ ਬੈੱਡ ਦੇ ਰਹੇ ਨੇ, ਅੱਜ ਕੱਲ੍ਹ ਦੇ ਹਿਸਾਬ ਦੇ ਨਾਲ ਬੈੱਡ ਬਣੇ, ਜਿਵੇਂ ਦੇ ਮਤਲਬ ਕਿ ਅੱਜ ਕੱਲ੍ਹ ਬੈਡਿੰਗ ਚੱਲਦੀ ਪਈ ਹੈ ਨਾ, ਉੱਦਾਂ ਦੀ ਇਹਨਾਂ ਨੇ ਬੜਾ ਲੋ ਸਾਈਜ਼ ਬੈੱਡ ਦਾ ਬਣਾਇਆ ਹੋਇਆ ਵਾ। ਤੇ ਗੱਦੇ ਤੇ ਚਲੋ ਇਹਨਾਂ ਨੇ ਜਿਹੜੇ ਵੀ ਲਗਵਾਏ ਆ, ਤੁਸੀਂ ਆਪਣੇ ਤਰੀਕੇ ਦੇ ਨਾਲ ਇੱਥੇ ਗੱਦੇ ਲਗਵਾ ਸਕਦੇ ਹੋ। ਇਹਨਾਂ ਦੇ ਬੈੱਡ ਦੇ ਨਾਲ ਨਾ ਆਹ ਸਾਈਡ ਟੇਬਲਾਂ ਵੀ ਦੋ ਦੇ ਰਹੇ ਨੇ, ਜੋ ਕਿ ਇੱਕ ਛੋਟੀ ਅਲਮਾਰੀ ਦਾ ਕੰਮ ਦੇਣਗੇ। ਤੇ ਇਹ ਹੈਗਾ ਜੀ ਇਹਨਾਂ ਦਾ ਅਟੈਚ ਬਾਥਰੂਮ। ਇਹ ਵਾ ਜੀ ਇਹਨਾਂ ਦਾ ਅਟੈਚ ਟੋਇਲਟ ਬਾਥਰੂਮ ਹੈਗਾ ਵਾ, ਵਧੀਆ ਬਣਿਆ ਹੋਇਆ ਵਾ, ਠੀਕ ਹੈ। ਤੇ ਇਹ ਇਹਨਾਂ ਦੀ ਨਾਲ ਹੀ ਅਲਮੀਰਾ ਸੈੱਟ ਕੀਤੀ ਹੋਈ ਆ। ਇਹ ਅਲਮੀਰਾ ਹੈਗੀ ਆ, ਇਹ ਇਹਨਾਂ ਦੀ ਅਲਮੀਰਾ ਬਣੀ ਹੋਈ ਹੈ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦੂਸਰੇ Bedroom ਦੇ ਵਿੱਚ। ਹਾਂਜੀ ਦੋਸਤੋ, ਇਹ ਹੈਗਾ ਇਹਨਾਂ ਦਾ ਦੂਸਰਾ Bedroom. Bedroom ਇਹਨਾਂ ਨੇ ਬਹੁਤ ਖੁੱਲ੍ਹੇ ਡੁੱਲੇ ਬਣਵਾਏ ਹੋਏ ਆ ਤੇ ਆਹ ਵਾਲ ਵਗੈਰਾ ਦੇਖ ਰਹੇ ਹੋ, ਇਹਨਾਂ ਨੇ ਕਿੱਡਾ ਸੋਹਣਾ ਕੰਮ ਕਰਵਾਇਆ ਹੋਇਆ, ਬਹੁਤ ਹੀ ਵਧੀਆ ਡਿਜ਼ਾਈਨ ਬਣਾਇਆ ਹੋਇਆ ਵਾ। ਇਹ ਦੂਸਰੇ ਰੂਮ ਦਾ ਬੈੱਡ ਹੈਗਾ ਵਾ ਤੇ ਬੈੱਡ ਦੇ ਨਾਲ ਨਾ ਇਹਨਾਂ ਨੇ ਸਾਈਡ ਟੇਬਲਾਂ ਦਿੱਤੀਆਂ ਹੋਈਆਂ ਵਾ, ਪਲੱਸ ਇਹਨਾਂ ਨੇ ਨਾਲ ਡਰੋਰ ਦਿੱਤੇ ਹੋਏ ਆ, ਠੀਕ ਹੈ। ਉਹ ਜਿਹੜਾ ਆਪਾਂ ਪਹਿਲੇ ਰੂਮ ਦਾ Bedroom ਦਿਖਾਇਆ ਨਾ ਤੁਹਾਨੂੰ, ਉਹਦਾ ਡਿਜ਼ਾਈਨ ਅਲੱਗ ਆ, ਇਹਦਾ ਡਿਜ਼ਾਈਨ ਅਲੱਗ ਆ। ਉਹਦੇ ਨਾਲ ਇੱਕ ਤੁਹਾਨੂੰ ਸਾਈਡ ਟੇਬਲ ਦਿੱਤੀ ਹੋਈ ਆ, ਜਿਹੜੀ ਕਿ ਛੋਟੀ ਸਾਈਡ ਟੇਬਲ ਹੈਗੀ ਆ, ਉਹ ਤੁਹਾਨੂੰ ਛੋਟੀ ਇੱਕ ਅਲਮਾਰੀ ਦਾ ਕੰਮ ਵੀ ਦੇ ਰਹੀ ਆ। ਵੀ ਲੋ ਸਾਈਜ਼ ਬੈੱਡ ਹੈਗਾ ਵਾ, ਛੋਟਾ ਨਹੀਂ, ਬਹੁਤ ਨੀਵਾਂ ਸਾਈਜ਼ ਬੈੱਡ ਦਾ ਹੈਗਾ। ਜਿਵੇਂ ਕਿ ਅੱਜ ਕੱਲ੍ਹ ਘਰਾਂ ਵਿੱਚ, ਕੋਠੀਆਂ ਵਿੱਚ ਬੈੱਡ ਬਣਦੇ ਆ, ਸੇਮ ਉਵੇਂ ਦੇ ਸਾਈਜ਼ ਦੇ ਬੈੱਡ ਹੈਗੇ ਆ। ਤੇ ਇਹ ਲੱਗੀ ਹੋਈ ਇਹਨਾਂ ਦੀ ਅਟੈਚ ਅਲਮੀਰਾ। ਇਹ ਇਹਨਾਂ ਦੇ ਅਲਮੀਰਾ ਲੱਗੇ ਹੋਏ ਆ। ਡਾਊਨ ਸੀਲਿੰਗ ਦੇਖੋ ਕਿੱਡੀ ਸੋਹਣੀ ਕੀਤੀ ਹੋਈ ਆ। ਡਾਊਨ ਸੀਲਿੰਗ ਬਹੁਤ ਡਿਜ਼ਾਈਨ ਵਧੀਆ ਪਾਏ ਹੋਏ ਆ ਇਹਨਾਂ ਨੇ, ਵਾਲ ਦੇ ਨਾਲ ਹੀ ਪ੍ਰੋਪਰਲੀ ਸੈਟਅਪ ਕੀਤਾ ਹੋਇਆ ਸਾਰਾ ਹੀ। ਤੇ ਇਹ ਹੈਗਾ ਦੋਸਤੋ ਇਹਨਾਂ ਦਾ ਡਰੈਸਿੰਗ ਏਰੀਆ। ਇਹ ਇਹਨਾਂ ਦਾ ਡਰੈਸਿੰਗ ਏਰੀਆ। ਡਰੈਸਿੰਗ ਏਰੀਆ ਇਹਨਾਂ ਨੇ ਬਹੁਤ ਸੋਹਣਾ ਬਣਾਇਆ ਹੋਇਆ ਵਾ, ਵੱਡਾ ਮਿਰਰ ਲੱਗਾ ਹੋਇਆ ਵਾ ਤੇ ਮਤਲਬ ਕਿ ਬਹੁਤ ਸੋਹਣੀ ਵਧੀਆ ਵੀ ਸੈਟਿੰਗ ਕੀਤੀ ਹੋਈ ਆ। ਡਰੈਸਿੰਗ ਏਰੀਆ ਦੇ ਨਾਲ ਹੀ ਇਹਨਾਂ ਦਾ ਹੈਗਾ ਜੀ, ਇਹ ਹੈ ਦੂਸਰੇ Bedroom ਦਾ ਦੂਸਰਾ ਅਟੈਚ ਟੋਇਲਟ ਬਾਥਰੂਮ, ਠੀਕ ਹੈ ਜੀ। ਇਹਨਾਂ ਦਾ ਦੂਸਰਾ ਅਟੈਚ ਟੋਇਲਟ ਬਾਥਰੂਮ ਹੈਗਾ ਵਾ ਤੇ ਪਲੱਸ ਨਾਲ ਹੀ ਇਹਨਾਂ ਨੇ ਡਰੈਸਿੰਗ ਰੂਮ ਬਣਾਇਆ ਹੋਇਆ ਵਾ। ਪ੍ਰੋਪਰਲੀ ਸਾਰਾ ਇਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਸੈਟਅਪ ਕੀਤਾ ਹੋਇਆ ਵਾ, ਠੀਕ ਹੈ ਜੀ। ਜਿਵੇਂ ਕਿ ਤੁਹਾਨੂੰ ਬਾਰ-ਬਾਰ ਦੱਸਦੇ ਪਏ ਆ, ਬੈੱਡ ਵਗੈਰਾ ਤੁਹਾਨੂੰ ਉੱਥੇ ਦੇ ਕੇ ਦੇਣਗੇ, ਨਾਲ ਹੀ ਦੇਣਗੇ, ਤੇ ਲੇਕਿਨ ਇਹ ਬਾਕੀ ਸੋਫੇ ਨਾਲ ਲੈ ਕੇ ਜਾਣਗੇ, ਠੀਕ ਹੈ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਦਾ ਉੱਪਰ ਵਾਲਾ ਫਲੋਰ। ਇਹਨਾਂ ਦੇ ਦੂਸਰੀ ਮੰਜ਼ਿਲ ਤੇ ਚੱਲਦੇ ਆ, ਉੱਪਰ ਕੀ ਬਣਿਆ, ਕੀ ਕਿਵੇਂ ਦਾ ਬਣਿਆ, ਉਹ ਸਾਰਾ ਤੁਹਾਨੂੰ ਦਿਖਾਉਂਦੇ ਹਾਂ। ਉੱਪਰ ਵੀ ਇਹਨਾਂ ਨੇ ਪ੍ਰੋਪਰ ਸੇਮ ਹੀ ਜਿਵੇਂ ਥੱਲੇ ਬਣਾਇਆ ਉਵੇਂ ਹੀ ਬਣਿਆ ਹੋਇਆ ਵਾ। ਪੌੜੀਆਂ ਦੇਖਦੇ ਪਏ ਹੋ ਤੁਸੀਂ, ਇਹਨਾਂ ਨੇ ਜਿਹੜਾ ਪੌੜੀਆਂ ਦੇ ਵਿੱਚ ਜਿਹੜਾ ਇਹਨਾਂ ਨੇ ਕੰਮ ਕਰਵਾਇਆ, ਸਾਰਾ ਵੁਡਨ ਦਾ ਕੰਮ ਕਰਵਾਇਆ ਹੋਇਆ ਵਾ। ਤੇ ਆਹ ਵਾ ਜੀ ਇਹਨਾਂ ਦਾ ਸਟਾਰਟਿੰਗ ਤੇ। ਜੀ ਦੋਸਤੋ, ਆਹ ਇਹਨਾਂ ਨੇ ਬਣਾਈ ਹੋਈ ਹੈ ਬਾਲਕੋਨੀ। ਬਾਲਕੋਨੀ ਬਹੁਤ ਸੋਹਣੀ ਬਣਾਈ ਹੋਈ ਆ। ਤੇ ਇਹ ਸਾਰਾ ਇਹਨਾਂ ਦੇ ਨਾ ਟਫਨ ਗਲਾਸ ਲੱਗਾ ਹੋਇਆ ਵਾ, ਇਹਨਾਂ ਨੇ ਟਫਨ ਗਲਾਸ ਦਾ ਕੰਮ ਕਰਵਾਇਆ ਹੋਇਆ ਵਾ। ਉੱਪਰ ਵੀ ਦੇਖੋ ਤੁਸੀਂ ਨਾ, ਇਹਨਾਂ ਦੀ ਬਾਲਕੋਨੀ ਦਾ ਵੀ ਡਿਜ਼ਾਈਨ ਦੇਖੋ ਕਿਹੜਾ ਸੋਹਣਾ ਪਿਆ ਹੋਇਆ ਵਾ। ਆਹ ਹੈਗਾ ਇਹਨਾਂ ਦਾ ਦੋਸਤੋ ਦੂਸਰਾ ਬੈੱਡਰੂਮ ਹੈਗਾ। ਇਹਨਾਂ ਦਾ ਵੀ ਬੈੱਡਰੂਮ ਹੈ, ਲੇਕਿਨ ਇੱਥੇ ਆਪਣਾ ਆਫੀਸ਼ੀਅਲ ਵਰਕ ਕਰਦੇ ਆ। ਇਹਨਾਂ ਨੇ ਆਪਣਾ ਆਫਿਸ ਰੂਮ ਬਣਾਇਆ ਆ ਹੈਗਾ। ਇਹ ਵੀ ਬੈੱਡਰੂਮ ਹੈ। ਬੈੱਡਰੂਮ ਇਹ ਵੀ ਬਹੁਤ ਖੁੱਲ੍ਹਾ ਡੁੱਲਾ ਬਣਾਇਆ ਆ। ਇਹਦੀ ਵੀ ਡਾਊਨ ਸੀਲਿੰਗ ਬਹੁਤ ਸੋਹਣੀ ਕਰਵਾਈ ਹੋਈ ਇਹਨਾਂ ਨੇ। ਤੇ ਇਹਦਾ ਦਿਖਾਉਂਦੇ ਹੁਣ ਤੁਹਾਨੂੰ ਆਪਾਂ ਉੱਪਰਲਾ ਦੂਸਰਾ ਬੈੱਡਰੂਮ ਦਿਖਾਉਂਦੇ ਹਾਂ। ਆਹ ਵਾ ਦੋਸਤੋ ਇਹਨਾਂ ਦਾ ਦੂਸਰਾ ਬੈੱਡਰੂਮ। ਦੂਸਰਾ ਬੈੱਡਰੂਮ ਬਹੁਤ ਖੁੱਲ੍ਹਾ ਬਣਾਇਆ ਆ। ਮੇਨ ਹੈਗਾ ਵਾ ਕਿ ਜਿਹੜਾ ਇਹਨਾਂ ਨੇ ਦੂਸਰਾ ਬੈੱਡਰੂਮ ਬਣਾਇਆ ਹੈਗਾ ਮਾਸਟਰ ਬੈੱਡਰੂਮ, ਪ੍ਰੋਪਰ ਖੁੱਲ੍ਹਾ ਡੁੱਲਾ ਬੈੱਡਰੂਮ ਹੈਗਾ ਵਾ, ਜਿਹਨੂੰ ਆਪਾਂ ਮਾਸਟਰ ਬੈੱਡਰੂਮ ਕਹਿ ਦਿੰਦੇ ਹਾਂ। ਟੋਟਲ ਇਹਨਾਂ ਦੇ 4 ਬੈੱਡਰੂਮ ਪਲੱਸ ਇੱਕ ਇਹਨਾਂ ਦਾ ਡਰਾਇੰਗ ਰੂਮ ਹੈਗਾ ਵਾ। ਇਹ ਹੈਗਾ ਜੀ ਮਾਸਟਰ ਬੈੱਡਰੂਮ, ਜਿਹੜਾ ਚੌਥਾ ਹੈਗਾ ਮਾਸਟਰ ਬੈੱਡਰੂਮ ਹੈਗਾ ਵਾ। ਆਹ ਹੈਗੀ ਇਹਨਾਂ ਦੀ ਕਿਚਨ। ਇਹ ਇਹਨਾਂ ਦੀ ਕਿਚਨ ਹੈਗੀ ਹੈ। ਫਿਲਹਾਲ ਦੀ ਘੜੀ ਇਹ ਸਟੋਰ ਦੇ ਬਿਹਾਫ 'ਤੇ ਯੂਜ਼ ਕਰਦੇ ਪਏ ਇਹਨੂੰ, ਸਟੋਰ ਯੂਜ਼ ਕਰਦੇ ਪਏ ਆ। ਆਹ ਇਹਨਾਂ ਦਾ ਦੋਸਤੋ ਪਿੱਛੇ ਦਾ ਓਪਨ ਟੈਰਸ। ਇਹ ਇਹਨਾਂ ਦਾ ਓਪਨ ਏਰੀਆ ਹੈਗਾ ਕੋਠੇ ਦੇ ਉੱਪਰ, ਇਹ ਸਾਰਾ ਇਹਨਾਂ ਦਾ ਓਪਨ ਏਰੀਆ ਹੈਗਾ ਵਾ। ਤੇ ਇਹਨਾਂ ਨੇ ਉੱਪਰ ਵੀ ਲਾਸਟ ਤੇ ਵੀ ਨਾ ਇੱਕ ਸਟੋਰ ਰੂਮ ਬਣਾਇਆ ਆ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਉੱਪਰ ਵੀ ਇਹਨਾਂ ਨੇ ਰੂਮ ਬਣਾਇਆ, ਲੇਕਿਨ ਉਹਨੂੰ ਸਟੋਰ ਯੂਜ਼ ਕਰਦੇ ਪਏ ਆ। ਆਹ ਵਾ ਦੋਸਤੋ ਇਹਨਾਂ ਦਾ ਸਟੋਰ ਰੂਮ। ਇੱਕ ਨਿੱਕਾ ਜਿਹਾ ਇਹਨਾਂ ਨੇ ਸਟੋਰ ਰੂਮ ਬਣਾਇਆ ਹੋਇਆ ਵਾ। ਆ ਮੇਰੇ ਪਿੱਛੇ ਜਿੰਨੀ ਵੀ ਤੁਸੀਂ ਦੇਖਦੇ ਪਏ ਹੋ ਨਾ, ਇਹ ਸਾਰੀ ਗ੍ਰੈਂਡ ਅਸਟੇਟ ਹੈਗੀ ਆ, ਕਲੋਨੀ ਗ੍ਰੈਂਡ ਅਸਟੇਟ ਹੈਗੀ ਆ। ਗ੍ਰੈਂਡ ਅਸਟੇਟ ਦੇ ਨਾਲ ਹੀ ਇਸ ਕੋਠੀ ਦੀ ਕੰਧ ਲੱਗਦੀ ਆ। ਕੋਠੀ ਦੀ ਬੈਕ ਸਾਈਡ ਤੇ ਹੈਗੀ ਆ ਗ੍ਰੈਂਡ ਅਸਟੇਟ। ਤੇ ਐਡਰੈਸ ਤੁਹਾਨੂੰ ਆਪਾਂ ਨਾ ਫੇਰ ਇੱਕ ਵਾਰੀ ਦੱਸ ਦਿੰਨੇ ਆ। ਹਾਂਜੀ, ਐਡਰੈਸ ਹੈਗਾ ਵਾ ਤਰਨਤਾਰਨ ਰੋਡ, ਅੰਮ੍ਰਿਤਸਰ, ਭਾਈ ਮੰਝ ਏਰੀਆ। ਭਾਈ ਮੰਝ ਦਾ ਏਰੀਆ ਹੈਗਾ ਵਾ। ਕੋਡ ਇਹ ਹੈਗਾ ਜੀ। ਜਦੋਂ ਆਪਾਂ ਫਲੈਟਾਂ ਤੋਂ ਅੰਦਰ ਐਂਟਰ ਕਰਦੇ ਆ ਨਾ, ਫਲੈਟਾਂ ਤੋਂ ਅੰਦਰ ਐਂਟਰ ਕਰਦੇ ਆ, ਗ੍ਰੈਂਡ ਐਵਨਿਊ ਤੋਂ ਅੱਗੇ ਹੀ ਇੱਕ ਕੋਠੀ ਦਾ ਰਸਤਾ ਹੈਗਾ ਜੀ। ਹਾਂਜੀ ਦੋਸਤੋ, ਜੇਕਰ ਤੁਸੀਂ ਕੋਠੀ ਨੂੰ ਬਾਏ ਕਰਨਾ ਚਾਹੁੰਦੇ ਹੋ ਜਾਂ ਫਿਰ ਤੁਹਾਡਾ ਕੋਈ ਭੈਣ ਭਰਾ ਸੱਜਣ ਇਸ ਕੋਠੀ ਨੂੰ ਖਰੀਦਣਾ ਚਾਹੁੰਦਾ ਹੈ ਜਾਂ ਫਿਰ ਕੋਠੀ ਖਰੀਦਣਾ ਕੋਈ ਚਾਹਵਾਨ ਹੈਗਾ ਵਾ, ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕੋਈ ਵੀ ਸੱਜਣ ਬੇਲੀ ਭੈਣ ਭਰਾ ਕੋਠੀ ਖਰੀਦਣਾ ਚਾਹੁੰਦਾ ਹੈ, ਉੱਥੋਂ ਤੱਕ ਇਹ ਵੀਡੀਓ ਪਹੁੰਚ ਸਕੇ।
ਜਿੰਨੇ ਵੀ ਇਸ ਕੋਠੀ ਦੇ ਬਾਰੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤੇ ਸਾਡਾ ਦੋਸਤੋ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੋਏਗਾ, ਪਲੱਸ ਸਕਰੀਨ ਤੇ ਨੰਬਰ ਚੱਲਦਾ ਹੋਏਗਾ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਜੇਕਰ ਆਪਾਂ ਤੁਹਾਡਾ ਫੋਨ ਨਹੀਂ ਰਿਸੀਵ ਕਰ ਪਾਉਂਦੇ, ਸਾਨੂੰ WhatsApp ਤੇ ਇੱਕ ਮੈਸੇਜ ਕਰ ਦਿਓ, ਫੋਨ ਅਸੀਂ ਤੁਹਾਨੂੰ ਆਪੇ ਕਰ ਲਾਂਗੇ। ਮਿਲਦੇ ਹਾਂ ਤੁਹਾਨੂੰ ਬਹੁਤ ਜਲਦੀ ਇੱਕ ਨਵੀਂ ਕੋਠੀ ਦੀ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ।